ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਚੈਨਲ ਤੇ। ਅਸੀਂ ਅੱਜ ਲੱਗੇ ਹਾਂ ਅਲਸੀ ਬਣਾਉਣ। ਆਹ ਡਰਾਈ ਫਰੂਟ ਲਿਆ ਵਾ, ਆਹ ਘਿਓ ਆ ਜੀ, ਆਹ ਅਲਸੀ ਆ। ਅਲਸੀ ਨੂੰ ਸਾਫ਼ ਕਰਕੇ ਭੁੰਨ ਲਾਂਗੇ, ਭੁੰਨ ਕੇ ਫਿਰ ਪੀਸਾਂਗੇ। ਹਾਂਜੀ, ਆਪਾਂ ਹੁਣ ਲੱਗੇ ਹਾਂ ਅਲਸੀ ਭੁੰਨਣ। ਹਾਂਜੀ, ਹਲਕੀ ਹਲਕੀ ਅੱਗ ਤੇ ਅਲਸੀ ਭੁੰਨਾਂਗੇ ਇੱਦਾਂ, ਇਸ ਤਰ੍ਹਾਂ। ਅਲਸੀ ਦਾ ਕਲਰ ਚੇਂਜ ਹੋ ਚੁੱਕਿਆ ਥੋੜ੍ਹਾ ਜਿਹਾ, ਹੁਣ ਇਹਨੂੰ ਆਪਾਂ ਉਤਾਰ ਲਾਂਗੇ। ਇਹ ਹੁਣ ਤਿਆਰ ਆ ਭੁੱਜ ਕੇ। ਹਾਂਜੀ, ਆਪਾਂ ਲੱਗੇ ਹਾਂ ਅਲਸੀ ਵਾਸਤੇ ਖੋਆ ਕਾੜ੍ਹਨ। ਹੁਣ ਆਪਾਂ ਦੁੱਧ ਰੱਖ ਦਿੱਤਾ ਚੁੱਲ੍ਹੇ ਤੇ, ਹੁਣ ਇਹਨੂੰ ਹੌਲੀ ਹੌਲੀ ਕਾੜ੍ਹ ਕੇ ਇਹਦਾ ਖੋਆ ਬਣਾਵਾਂਗੇ। ਹਾਂਜੀ, ਹੁਣ ਦੁੱਧ ਰਿੱਝ ਰਿੱਝ ਕੇ ਇਸ ਕੰਡੀਸ਼ਨ 'ਚ ਆ ਗਿਆ ਆ। ਇਹਨੂੰ ਹੌਲੀ ਹੌਲੀ ਕਾੜ੍ਹ ਕੇ ਚੰਗੀ ਤਰ੍ਹਾਂ ਇਸ ਦਾ ਖੋਆ ਬਣਾਵਾਂਗੇ। ਹਾਂਜੀ, ਆ ਖੋਆ ਤਿਆਰ ਹੋਣ ਵਾਲਾ ਹੀ ਆ ਹੁਣ। ਖੋਆ ਬਣ ਚੁੱਕਿਆ, ਇਹਨੂੰ ਹੁਣ ਲਾਹ ਕੇ ਕੱਢ ਲਾਂਗੇ। ਖੋਆ ਤਿਆਰ ਆ ਜਮਾਂ ਹੁਣ। ਆ ਦੇਖੋ ਜੀ, ਖੋਆ ਬਣ ਚੁੱਕਿਆ ਹੁਣ। ਹੁਣ ਇਹਨੂੰ ਕੱਢ ਲਾਂਗੇ। ਖੋਆ ਕੱਢ ਕੇ ਆਟਾ ਭੁੰਨ ਕੇ ਅਲਸੀ ਦੀ ਚਾਹਣੀ ਲਾਵਾਂਗੇ। ਹੁਣ ਆਪਾਂ ਇਹਦੇ ਵਿੱਚ ਖੋਆ ਮਿਕਸ ਕਰਾਂਗੇ, ਵਿੱਚ ਇਹਦੇ ਅਲਸੀ ਪਾਵਾਂਗੇ, ਸਾਰਾ ਕੁਝ ਮਿਕਸ ਕਰ ਲਾਂਗੇ, ਫਿਰ ਇਹਨੂੰ ਚਾਹਣੀ ਲਾਵਾਂਗੇ। ਆ ਹੁਣ ਆਪਾਂ ਖੋਆ ਪਾ ਲਿਆ ਵਿੱਚ ਅਲਸੀ ਦੇ ਆਟੇ ਦੇ। ਹਾਂਜੀ, ਹੁਣ ਆਪਾਂ ਇਹਦੇ 'ਚ ਖੋਆ ਮਿਕਸ ਕਰ ਲਿਆ। ਹੁਣ ਇਹਦੇ ਵਿੱਚ ਅਲਸੀ ਪਾਵਾਂਗੇ, ਅਲਸੀ ਵੀ ਪਾ ਕੇ ਮਿਕਸ ਕਰਾਂਗੇ। ਆਟਾ ਆਪਣਾ ਜਮਾਂ ਭੁੱਜ ਕੇ ਤਿਆਰ ਆ। ਹੁਣ ਆਪਾਂ ਅਲਸੀ ਮਿਕਸ ਕਰਕੇ ਇਹਨੂੰ ਥੱਲੇ ਲਾਹ ਲਾਂਗੇ। ਬਸ ਜੀ, ਅਲਸੀ ਪਾਤੀ ਆਪਾਂ ਹੁਣ ਵਿੱਚ। ਹਾਂਜੀ, ਆ ਹੁਣ ਆਪਾਂ ਅਲਸੀ ਤੇ ਆਟਾ ਵਿੱਚ ਖੋਆ ਮਿਕਸ ਕਰ ਲਿਆ। ਇਹ ਖੋਆ ਇਸ ਤਰ੍ਹਾਂ ਇਸ ਦੇ ਵਿੱਚ ਮਿਕਸ ਕਰ ਲਈਦਾ ਭੁੱਜਦੇ ਆਟੇ 'ਚ, ਮੁੜ ਕੇ ਉਹ 'ਚ ਗੁਠਲੀ ਨਹੀਂ ਪੈਂਦੀ ਖੋਏ 'ਚ। ਹੁਣ ਆਪਾਂ ਵੱਡੀ ਕੜਾਹੀ ਲਵਾਂਗੇ, ਉਹਦੇ 'ਚ ਪਾਵਾਂਗੇ 2 ਲੀਟਰ ਪਾਣੀ। ਕੜਾਹੀ ਆਪਣੀ ਰੱਖੀ ਹੋਈ ਆ। ਆ ਪਾਣੀ ਪਾਵਾਂਗੇ ਆਪਾਂ ਚਾਹਣੀ ਵਾਸਤੇ, 2 ਲੀਟਰ ਪਾਣੀ ਪਾ ਲਿਆ। ਹੁਣ ਆਪਾਂ ਬਣਾਵਾਂਗੇ ਚਾਹਣੀ। ਚ ਪਾਵਾਂਗੇ ਖੰਡ, ਬਣਾਵਾਂਗੇ ਚਾਹਣੀ। 5 ਕਿਲੋ ਖੰਡ ਪਾਈ ਆਪਾਂ ਚਾਹਣੀ 'ਚ। ਹੁਣ ਆਪਣੀ ਚਾਹਣੀ ਬਣ ਰਹੀ ਆ, ਖੰਡ ਖੁਰ ਗਈ ਆ, ਉਬਾਲੇ ਤੇ ਆ ਗਈ ਆ। ਇਹਨੂੰ ਚੰਗੀ ਤਰ੍ਹਾਂ ਕਾੜ੍ਹ ਕੇ ਜੰਮਣ ਵਾਲੀ ਚਾਹਣੀ ਬਣਾਵਾਂਗੇ, ਜਿਹੜੀ ਪਾਣੀ 'ਚ ਜੰਮ ਜੇ। ਹਾਂਜੀ, ਆ ਚਾਹਣੀ ਹੁਣ ਬਣ ਗਈ ਆ, ਵਿੱਚ ਬਹਿ ਗਈ ਆ ਪਾਣੀ ਦੇ ਵਿੱਚ ਥੱਲੇ। ਆ ਦੇਖੋ, ਆ ਚਾਹਣੀ ਬਣ ਗਈ ਆ ਹੁਣ। ਹੁਣ ਆਪਾਂ ਅਲਸੀ ਪਾਵਾਂਗੇ ਵਿੱਚ, ਸਾਰਾ ਸਮਾਨ ਮਿਕਸ ਕੀਤਾ ਹੋਇਆ। ਆ ਲਾਓ ਵਿੱਚ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਚਾਹਣੀ ਦੇ।
ਨਾਨਕ ਬਿਨ ਵਰਜਾਸੀ ਤੇਰੀ ਭਗਤ, ਤੇਰੀ ਭਗਤ ਭੰਡਾਰ ਜੀ, ਭਰੇ ਜੀਅ ਸੁ ਬੇਅੰਤਾ।
ਉਹ ਕੜਾਹੀ 'ਚ ਪਾ ਦੀ ਸਾਈਡ ਤੇ ਪਰਾਤ 'ਚ।
ਮਿਕਸ ਕਰਾਂਗੇ ਚਾਹਣੀ 'ਚ। ਹਾਂਜੀ, ਹੁਣ ਆਪਾਂ ਪਾ ਰਹੇ ਹਾਂ ਡਰਾਈ ਫਰੂਟ, ਨਾਲੇ ਖਸਖਸਾ, ਵਿੱਚ ਇਹਦੇ ਨਾਰੀਅਲ ਦਾ ਬੁਰਾਦਾ ਆ, ਵਿੱਚ ਇਹਦੇ ਕਿਸ਼ਮਿਸ਼ ਆ, ਬਦਾਮ ਆ, ਕਾਜੂ ਆ, ਵਿੱਚ ਪਾ ਦਈਏ। ਸਾਰਾ ਕੁਝ ਮਿਕਸ ਕਰ ਦਾਂਗੇ। ਹੁਣ ਆਪਾਂ ਇਹਨੂੰ ਮਿਕਸ ਕਰਕੇ ਫੇਰ ਵੱਟਾਂਗੇ ਪਿੰਨੀਆਂ। ਹਾਂਜੀ, ਹੁਣ ਆਪਣੀ ਅਲਸੀ ਬਣ ਕੇ ਤਿਆਰ ਆ। ਹੁਣ ਆਪਾਂ ਪਿੰਨੀਆਂ ਵੱਟਾਂਗੇ। ਪਿੰਨੀਆਂ ਵੱਟ ਕੇ ਫੇਰ ਤੁਹਾਨੂੰ ਫਾਈਨਲ ਲੁੱਕ ਦਿਖਾਵਾਂਗੇ। ਹਾਂਜੀ, ਆਪਾਂ ਲੱਗੇ ਹੁਣ ਪਿੰਨੀਆਂ ਵੱਟਣ। ਹਾਂਜੀ, ਹੁਣ ਪਿੰਨੀਆਂ ਬਣ ਕੇ ਤਿਆਰ ਆ। ਤੁਸੀਂ ਵੀ ਬਣਾਓ, ਆਪਣੇ ਬੱਚਿਆਂ ਨੂੰ ਖਵਾਓ, ਨਾਲੇ ਆਪ ਖਾਓ। ਨਾਲੇ ਸਾਡੇ ਚੈਨਲ ਨੂੰ subscribe ਕਰ ਲਿਓ, like, share ਤੇ comment ਕਰਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।